ਹੈਪੀ ਨੂੰ ਹੱਥ ਕਿਹਨੇ ਪਾਇਆ? ਗੁਰਦੁਆਰੇ ਦੇ ਪ੍ਰਧਾਨ ਤੇ ਉਹਦੇ ਮੁੰਡੇ ਨੇ ਹੱਥ ਪਾਇਆ, ਇਹ ਕੰਮ ਕਰ ਰਹੇ ਨੇ। ਬੋਲੇ ਸੋਹਣਿਆ।
ਬੀਤੇ ਦਿਨੀ ਪਟਿਆਲਾ ਦੇ ਇੱਕ ਗੁਰੂ ਘਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕੁੜੀ ਮੁੰਡਾ ਗੁਰੂ ਘਰ ਦੇ ਅੰਦਰ ਮਰਿਆਦਾ ਦੀਆਂ ਉਲੰਘਣਾ ਕਰਦੇ ਨਜ਼ਰ ਆਏ ਸਨ। ਜਿਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਜਾਂਦੀਆਂ ਨੇ ਤੇ ਗੁਰੂ ਘਰ ਦੇ ਪ੍ਰਧਾਨ ਦੇ ਨਾਲ ਗੱਲਬਾਤ ਕਰਨ ਮਗਰੋਂ ਪ੍ਰਧਾਨ ਨੂੰ ਗੁਰੂ ਘਰ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣ ਦੀ ਗੱਲ ਕਹੀ ਜਾਂਦੀ ਹੈ। ਪਰ ਦਿੱਤੇ ਸਮੇਂ ਦੌਰਾਨ ਜਦੋਂ ਐਤਵਾਰ ਨੂੰ ਪ੍ਰਧਾਨ ਨੇ ਅਸਤੀਫਾ ਨਾ ਦਿੱਤਾ ਤਾਂ ਗੁਰੂ ਘਰ ਵਿੱਚ ਪਹੁੰਚੀਆਂ ਜਥੇਬੰਦੀਆਂ ਅਤੇ ਪ੍ਰਧਾਨ ਵਿਚਾਲੇ ਤਲਖੀ ਦੇਖਣ ਨੂੰ ਮਿਲੀ। ਇਸ ਮੌਕੇ ਇੱਕ ਨੌਜਵਾਨ ਦੀ ਦਸਤਾਰ ਵੀ ਲੱਥੀ ਤੇ ਮਾਹੌਲ ਤਣਾਅਪੂਰਨ ਹੁੰਦਾ ਨਜ਼ਰ ਆਇਆ। ਇਹ ਘਟਨਾ ਪਟਿਆਲਾ ਦੇ ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਦੀਵਾਨ ਯਾਦਗਾਰੀ ਅਸਥਾਨ ਦੀ ਹੈ, ਜਿੱਥੇ ਮੁੰਡਾ ਤੇ ਕੁੜੀ ਵੱਲੋਂ ਗੁਰੂ ਘਰ ਦੇ ਅੰਦਰ ਚੋਚਲੇ ਕੀਤੇ ਜਾ ਰਹੇ ਸਨ। ਉੱਥੇ ਮੌਕੇ ਤੇ ਮੌਜੂਦ ਦੋ ਔਰਤਾਂ ਦੀ ਵੀ ਸ਼ਰਮ ਨਾ ਕੀਤੀ ਗਈ। ਇਸ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜੋ ਕਿ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਜਿਸ ਤੇ ਵਿਵਾਦ ਵਧਦਾ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਹ ਮੁੰਡਾ ਅਤੇ ਕੁੜੀ ਗੁਰੂ ਘਰ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਪਰਿਵਾਰ ਮੈਂਬਰ ਦੱਸੇ ਜਾ ਰਹੇ ਨੇ, ਜਿਨ੍ਹਾਂ ਤੇ ਨਿਹੰਗ ਸਿੰਘ ਜਥੇਬੰਦੀਆਂ ਨੇ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਪ੍ਰਧਾਨ ਤੋਂ ਅਸਤੀਫੇ ਦੀ ਵੀ ਮੰਗ ਕੀਤੀ ਹੈ। ਪਰ ਪ੍ਰਧਾਨ ਦੇ ਵੱਲੋਂ ਅਸਤੀਫਾ ਨਾ ਦਿੱਤੇ ਜਾਣ ਤੇ ਵਿਵਾਦ ਆ ਜਿਹੜਾ ਉਹ ਲਗਾਤਾਰ ਵਧਦਾ ਜਾ ਰਿਹਾ। ਹਾਲਾਂਕਿ ਇਸੇ ਦੌਰਾਨ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਨਿਹੰਗ ਸਿੰਘ ਅਤੇ ਪ੍ਰਧਾਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਯਾਨੀ ਕਿ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਅਧਿਕਾਰੀਆਂ ਦੀ ਇਸ ਮਾਮਲੇ ਵਿੱਚ ਹਾਲੇ ਤੱਕ ਕੋਈ ਵੀ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ, ਪਰ ਵਿਵਾਦ ਜਾਰੀ ਹੈ।
ਤੇ ਹੁਣ ਜਾਣ ਕੇ ਪਿੱਛੇ ਲੁੱਕ ਗਏ।
ਪੱਗ ਕਿਹੜੇ ਮੁੰਡੇ ਨੇ ਤਾਰੀ ਹੈ ਉਹਦੇ?
ਪੱਗ ਉਹਦੇ ਵੱਡੇ ਮੁੰਡੇ ਨੇ ਲਾਈ ਆ, ਪ੍ਰਧਾਨ ਨਿਰਭੈਜੀਤ ਸਿੰਘ ਹਨੀ।
ਨਾਮ ਕੀ ਉਹਦਾ?
ਮੋਟਾ ਆ ਜਿਹੜਾ ਪ੍ਰਧਾਨ ਦਾ ਵੱਡਾ ਮੁੰਡਾ, ਜਿਹਨੂੰ ਕਹਿੰਦੇ ਆ ਛੋਟਾ ਨਾ ਮਨੀ।
ਉਰੇ ਆ ਕੇ ਪਹਿਲ ਕੀ ਨਿਹੰਗ ਸਿੰਘਾਂ ਵੱਲੋਂ ਕੀਤੀ ਗਈ ਹੈ?
ਨਾਲ ਪਹਿਲਾਂ ਉਹਨੇ ਬੋਲਿਆ ਨਿਹੰਗ ਨੂੰ ਵੀ ਇਹ ਉਹ ਲੈਣਾ, ਤੁਸੀਂ ਕਿਵੇਂ ਆ ਗਏ ਸਾਡੇ ਗੁਰਦਾਰੇ? ਪੁੱਛੋ ਇਹਨਾਂ ਦਾ ਪਿਓ ਦਾ ਗੁਰਦਾਰਾ ਹੈ ਜਿਹੜੇ ਨਾਲ ਐਡੇ ਐਡੇ ਖੜੇ ਆ। ਅੱਜ ਕੁਝ ਕੁ ਦਿਨ, 4 ਦਿਨ ਪਹਿਲਾਂ ਸ਼੍ਰੀ ਗੁਰੂ ਰਾਮਦਾਸ ਦੀਵਾਨ ਹਾਲ ਦੀ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ, ਜਿਸ 'ਚ ਪ੍ਰਧਾਨ ਦਾ ਮੁੰਡਾ ਸੈਬੀ ਨਾਮ ਹੈ ਜਿਹਦਾ, ਉਹ ਸਰੀਰ ਹਰਕਤਾਂ ਕੁੜੀ ਨਾਲ ਕਰ ਰਿਹਾ। ਪਹਿਲਾਂ ਉਹਨੇ ਵਾਲ ਫੜੇ, ਫਿਰ ਜੱਫੀ ਪਾ ਕੇ ਉਹਨੇ ਥੱਲੇ ਗੇਰਿਆ ਗੁਰਦੁਆਰੇ ਦੇ ਵਿੱਚ ਹੀ ਲੜਕੀ ਨੂੰ ਜੀ। ਤੇ ਫਿਰ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਵੀਡੀਓ ਨੂੰ ਦੇਖ ਕੇ, ਤੇ ਪ੍ਰਧਾਨ ਉਹਨਾਂ ਨਾਲ ਵੀ ਬਹਿਸਿਆ ਵੀ ਇਹ ਤੁਸੀਂ ਗਲਤ ਕਹਿ ਰਹੇ, ਵੀ ਟਾਈਮ ਬੰਨ੍ਹ ਸਾਡੇ ਨਾਲ। ਨਿਹੰਗ ਸਾਹਿਬ ਨੂੰ ਵੀ ਕਹਿੰਦਾ ਪ੍ਰਧਾਨ ਸਾਡਾ ਵੀ ਟਾਈਮ ਬੰਨ੍ਹ ਲੈ। ਨਿਹੰਗ ਸਾਹਿਬ ਕਹਿੰਦੇ ਵੀ ਕਿਉਂ ਤੁਸੀਂ ਬਦਮਾਸ਼ ਹੋ? ਤੇ ਉਹਨਾਂ ਨੂੰ ਕਹਿੰਦਾ ਕੋਈ ਨਹੀਂ, ਛੋਟੀ ਦੀ ਗੱਲ ਹੈ, ਅਸੀਂ ਘਰੇ ਬਹਿ ਕੇ ਆਪੇ ਸਮਝਾ ਲਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਹਰਵਿੰਦਰਪਾਲ ਸਿੰਘ ਵਿੰਟੀ, ਉਹਦਾ ਬੇਟਾ ਹੈ ਜੀ ਸੈਬੀ। ਤੇ ਕੁਝ ਕੁ ਦਿਨ ਉਸ ਤੋਂ ਬਾਅਦ ਜੀ ਥੋੜ੍ਹੀ ਜਿਹੀ ਗੱਲ-ਗੁੱਲ ਚੱਲੀ। ਦੀਪ ਬਾਬਾ ਹੈਗਾ ਇੱਕ ਹੋਤੀ ਮਰਦਾਨ ਗੁਰਦੁਆਰੇ ਦਾ, ਜਿੰਨੇ ਕਿਹਾ ਸੀ ਵੀ ਪ੍ਰਧਾਨ ਤੋਂ ਅਸਤੀਫਾ ਮੈਂ ਦਵਾਵਾਂਗਾ ਐਤਵਾਰ ਨੂੰ, ਤੇ ਅੱਜ ਉਹਨੇ ਸੰਗਤ ਦੇ ਵਿੱਚ ਕਿਹਾ ਕੋਈ ਅਸਤੀਫਾ ਨਹੀਂ ਦਾਂਗਾ ਮੈਂ, ਕਿਉਂਕਿ ਤਾਂ ਨਹੀਂ ਦੇ ਰਿਹਾ ਜੀ, ਇਹਦਾ ਘਰ ਦਾ ਰਾਸ਼ਨ ਲੈਣਾ ਦੇਣਾ ਸਾਰਾ ਇਹਨੇ।
ਅੱਜ ਇਕੱਠ ਰੱਖਿਆ ਸੀ?
ਅੱਜ ਇਕੱਠ ਰੱਖਿਆ ਹੋਇਆ ਸੀ ਜੀ।
ਕਿੰਨੇ ਵਜੇ ਇਕੱਠ ਰੱਖਿਆ ਸੀ?
ਇਕੱਠ 3 ਕੁ ਵਜੇ ਰੱਖਿਆ ਸੀ ਜੀ।
ਉਦੋਂ ਕੀ ਮਸਲਾ ਬਣਿਆ ਬਾਈ?
ਉਹਨਾਂ ਨੇ ਟਾਈਮ ਦਿੱਤਾ ਸੀਗਾ ਜੀ ਵੀ ਅੱਜ ਦਾ ਅਸਤੀਫਾ ਦੇ।
ਸੇਠੀ ਸਾਹਿਬ, ਉੱਥੇ ਕੀ ਹੋਇਆ? ਕੀ ਹਮਲਾ ਕੀਤਾ ਤੁਹਾਡੇ ਤੇ?
ਹਾਂਜੀ, ਸਾਰੇ ਨਿਹੰਗ ਜਥੇਬੰਦੀਆਂ ਆਈਆਂ ਜੀ, ਉੱਥੇ ਗੱਲ ਗੁੱਲ ਚੱਲ ਰਹੀ ਸੀਗੀ। ਉਹਦਾ ਪ੍ਰਧਾਨ ਦਾ ਵੱਡਾ ਮੁੰਡਾ ਮਨੀ, ਉਹ ਨਿਹੰਗ ਸਾਹਿਬ ਨਾਲ ਮਾੜਾ ਜਿਹਾ ਔਖਾ ਹੋਇਆ ਜੀ। ਉਹਨਾਂ ਨੇ ਨਾਲ ਹੀ ਹੱਥ ਚੱਕਿਆ, ਨਿਹੰਗ ਸਾਹਿਬ ਨੇ, ਉਹਨਾਂ ਨੇ ਹੱਥ ਚੱਕਿਆ, ਨਾਲ ਹੀ ਉਹ ਮੈਨੂੰ ਪੈ ਗਿਆ, ਮੇਰੀ ਵੀ ਪੱਗ ਉਤਰ ਗਈ। ਆ ਮੇਰਾ ਬ੍ਰਦਰ ਆ ਜੀ, ਬਟ ਇਹਦੇ ਵੀ ਦਾੜੀ ਸਾਹਿਬ ਵਾਲ ਹੈਗੇ ਆ ਜੀ, ਠੀਕ ਹੈ। ਤੀਸਰੇ ਇੱਕ ਹੋਰ ਮੁੰਡਾ ਹੈ।
ਦਿਖਾਓ ਬਾਬਾ ਜੀ, ਕੇਸ ਦਿਖਾਓ ਤੁਹਾਡੇ।
ਉਹ ਬਾਬਾ, ਉਹ ਮੁੰਡਾ ਤਾਂ ਨਹੀਂ ਆਇਆ, ਕਹਿੰਦਾ ਮੈਂ ਬਦਲਾ ਲੈ ਕੇ ਆਵਾਂਗਾ, ਗੁਰਦੁਆਰੇ ਸਾਹਿਬ ਦੇ ਵਿੱਚ ਹੀ ਖੜਾ ਹੈ, ਠੀਕ ਹੈ ਜੀ। ਸਾਨੂੰ ਮਾਰ ਕੇ ਅੰਦਰ ਲੁੱਕ ਗਏ ਜੀ। ਜਿਹੜੇ ਅੱਜ ਵੀ ਮੈਂ ਤਾਂ ਇਹੀ ਕਹਿੰਦਾ ਜੀ, ਜਿਹੜੇ ਨਾਲ ਖੜੇ ਆ, ਵੀ ਇਹ ਗੱਲ ਲੱਖ ਦੀ ਲਾਹਨਤ ਹੈ ਜੀ। ਤੇ ਜਿਹੜਾ ਉਹਨਾਂ ਨੇ ਅਸਤੀਫੇ ਨੂੰ ਜਮਾਂ ਹੀ ਮਨਾ ਕਰਤਾ। ਅਸੀਂ ਇਹੀ ਚਾਹੁੰਦੇ ਹਾਂ ਜੀ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਪ੍ਰਧਾਨ ਦੇ ਬੱਚਿਆਂ ਤੇ।
ਅਸ਼ਲੀਲ ਹਰਕਤ।